ਆਹੋ ਕੇ ਚੱਲੋ ਕਰਤਾਵਾ ਕਰਾ ਤੋਂ ਹੋ ਮੋਰ ਮਾਰ ਮੜੀ ਹਾਂ ਹਾਂ ਓਏ ਫੋਨ ਦੇਖੋ ਜੇਹ ਤੇ ਹੁਣ ਕਹਿੰਦਾ ਜੀ ਕਹਦਾ ਕੇ ਬੈਠਾ ਬੋਲਦਾ ਨਹੀਂ ਬੋਲਣ ਦੇ ਜੀ ਗੱਡੀ ਸਾਹਮਣੇ ਦੁਕਾਨ ਤੋਂ ਇੱਕ ਲਫਾਫਾ ਉਹਨਾਂ ਦੇ ਹੱਥ ਵਿੱਚ ਕਾਲਾ ਜਾ ਪਤਾ ਨਹੀਂ ਇਹ ਪੈਸ਼ ਵਾਲਾ ਸੀ ਕਿਹਦੇ ਜਣਾ ਸੀ ਉਹ ਜਦੋਂ ਗਿਆ ਗਦੀ ਬਿਨਾਂ ਦਰਵਾਜ਼ੇ ਤੋਂ ਬੰਦਾ ਇੱਕ ਦੁਕਾਨ 'ਚ ਆਇਆ ਸੀ ਹੁਣ ਕਿੱਥੇ ਉਹ ਹੁਣ ਹੈ ਨਹੀਂ ਸਰ ਵੈਸੇ ਦੋਨੋਂ ਜਗ੍ਹਾ ਤੇ ਇੱਕ ਬੰਦੇ ਦੇ ਅੱਗੇ ਇੱਕੋ ਬੰਦੇ ਦੇ ਅੱਗੇ ਇੱਕ ਬੰਦੇ ਦੇ ਠੀਕ ਹੈ ਠੀਕ ਸਰਿੰਦਰ ਕੁਮਾਰ ਬੰਦਾ ਜੰਦਰ ਹਾਂਜੀ ਥਾਰ ਤੋਂ ਆਇਆ ਜੀ ਪਾਪਾ ਜੀ ਨਹੀਂ ਲਿਖਿਆ ਭਾਈ ਨਹੀਂ ਲਿਖਿਆ ਇਹ ਨਾਲ ਨਾਲ ਸ਼ੌਪ ਦੀ ਬਾਕੀ ਕੈਮਰੇ ਲੱਗੇ ਹੋ ਸਾਰੇ ਸਾਰੇ 24 ਹੋਏ ਨੇ ਬੱਚਾ ਕੈਮਰੇ ਸਾਰੇ ਦੁਕਾਨਾਂ ਇਹਨਾਂ ਦੇ ਵੀ ਕੈਮਰੇ ਲੱਗੇ ਹੋਏ ਨੇ ਸ਼ੋਰਮ ਤੇ ਵੀ ਲੱਗੇ ਹੋਏ ਨੇ ਹਲੋ ਕੋਈ ਨੌਜਵਾਨ ਲੜਕਾ ਨੂੰ ਜਿਹਾ ਲੱਗਿਆ ਕੰਮ ਤੋਂ ਬੜੀ ਚੰਗੀ ਬਣੀ ਜੀ ਹਾਂਜੀ ਹਾਂ ਪਤਾ ਨਹੀਂ ਕਿੰਨਾ ਆਇਆ ਕੋਈ ਜੀ ਕੈਮਰੇ ਜੰਦਾ ਇਨਸ਼ਾਅੱਲਾ ਸਭ ਨੂੰ ਸੁਬਿਆਣੀ ਲਾਉਂਦੇ ਗੋਜਾਲਾ ਸਮੇਂ ਕਰਾਂਗੇ ਅੱਛਾ ਉਹਦੇ ਮਾਰਕੀ ਜਾਂਦੀ ਹੋਣੀ

ਅਚਾਨਕ ਅੰਦਰ ਆਇਆ ਇੱਕ ਸਰਦਾਰ ਮੂੰਹ ਬੰਨਾ ਸੀ ਜੀ ਤੋ ਕਹਿੰਦਾ ਜੀ ਆਪਣਾ ਗੱਲਾਂ ਦੇ ਦੋ ਮੈਨੂੰ ਆਹ ਵਾਲੇ ਕੱਢੋ ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ ਮੈਂ ਕਿਹਾ ਉਸ ਨੂੰ ਐ ਹੱਥ ਵੀ ਲਾਇਆ ਮੈਨੂੰ ਮੈਂ ਕਿਹਾ ਕੀ ਮਜ਼ਾਕ ਕਰੀ ਜਾਂਦਾ ਯਾਰ ਉਹ ਕਹਿੰਦਾ ਮਜ਼ਾਕ ਨਹੀਂ ਗੋਲੀ ਮਾਰ ਦੇਣੀ ਹੈ ਮੈਂ ਤੇ ਥੱਲੇ ਨੂੰ ਗੋਲੀ ਚਲਾਈ ਇੱਕ 8:00 ਵਜੇ ਮੈਂ ਮੈਂ ਸਮਝਿਆ ਕਿ origignal ਗੋਲੀ ਚਲਾਈ ਜਾਂਦਾ ਹੈ ਤੇ ਮੈਨੂੰ ਧੱਕਾ ਜਿਹਨੂੰ ਮਾਰਿਆ ਮੈਂ ਡੱਗ ਪਿਆ ਮੈਂ ਫਿਰ ਉਹ ਉਹਲੇ ਉਹਨੂੰ ਹੋ ਗਿਆ ਪਰ ਉਹਨੂੰ ਹੋ ਗਿਆ ਤੇ ਬੌਜੀ ਜਦੋਂ ਬੌਜੀ ਵੀ ਬੌਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ ਬੌਜੀ ਵੀ ਆ ਕੇ ਕਹਿੰਦੇ ਕੀ ਕਰੀਏ ਨੇ ਯਾਰ ਕਿਉਂ ਮਜ਼ਾਕ ਕਰੀਏ ਨਾ फिर ਬਗ ਨੇ ਜੀ मारते हैं ਫਰਕ ਫਰਕ ਕਿਤੇ ਵੱਜੀਆਂ ਗੋਲੀਆਂ ਦੋਨੇ ਪੱਟਾਂ ਤੇ ਵੱਜੀਆਂ ਜੀ ਜੀ ਕਿ ਵੀ ਵਗਾਰ ਹੈ ਜੀ ਉੱਥੇ ਹਾਂਜੀ ਹੈਗਾ ਜੀ ਪਤਾ ਲੱਗਿਆ ਕੌਣ ਬੰਦਾ ਸੀ ਇਹ ਕੱਲਾ ਸੀ ਕੋਈ ਕੋਈ ਪਤਾ ਨਹੀਂ ਜੀ ਲੱਗਾ ਸਰਦਾਰ ਆ ਟਾਈਮ ਉਹ ਟਾਈਮ ਉਹ ਥੋੜੀ ਵੀ ਦੇਖ ਰੋ ਜੀ ਮਤਲਬ 9 ਤੋਂ 9 ਤੋਂ ਉੱਪਰ ਹੀ ਹੈ ਜੀ ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ ਸੋঞ্জার ਸਾਹਿਬ ਮਰਸੀ ਹੋਦੀ ਗਾਂਧੀ ਰੋਡ ਤੇ ਗਨਸ਼ਾਟ ਹੋਇਆ ਹੋਇਆ ਕਾਰਨ ਕੀ ਹੋਇਆ ਸੀ ਕਾਰਨ ਉਹ ਕਹਿ ਰਹੀ ਸੀ ਅਸੀਂ ਤਾਂ ਆਪ ਦੀ ਦੁਕਾਨ ਤੇ ਸੀਗੇ ਉਹਨਾਂ ਦੇ ਕਰਿਆਨੇ ਦੀ ਕੋਈ ਦੁਕਾਨ ਹੈ ਕੋਈ ਸਵਾਣ ਲੈਣ ਆਇਆ ਸੀ ਕੋਈ ਕੁੜੀ ਘੜੇ ਦੇ ਪਿੱਛੇ ਕੋਈ ਫਾਰਥੋਰ ਵਾਲੇ ਆਏ ਉਹਨਾਂ ਨਾਲ ਬਹਿਸ ਬਾਜ਼ੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਏ ਕਿੰਨੇ ਲੋਗੇ ਚੇਜ ਜੇ ਸੌਰੀ ਕਿੰਨੇ ਲੋਕ ਜਦ ਮਿਲ ਜਦ ਮਿਲ ਜਦ ਵਿੱਚ ਇੱਕ ਹੀ ਬੰਦਾ ਹੋਇਆ ਜੀ ਗੋਲੀ ਜੀ ਗੋਲੀ ਥਾਈ ਤੇ ਲੱਗੀ ਉਹਦੇ ਦੋਨੇ ਥਾਈ ਤੇ ਕਿੰਨੀ ਗੋਲੀ ਲੱਗੀ ਤੋ ਗੋਲੀ ਵਜੇ ਇੱਕ ਸੱਜੇ ਪਾਸੇ ਇੱਕ ਖੱਬੇ ਹਾਂਜੀ ਅਸੀਂ ਫਰਸਟ ਐਡ ਦੇਤੀ ਤੇ ਉਹਦੇ ਸੈਂਪਲ ਜੋ ਲੈਣੇ ਸੀ ਪਰਚਾ ਕੱਟਤਾ ਐਕਸ-ਰੇ ਵਾਸਤੇ ਅਸੀਂ ਬੁਲਾ ਦੇ ਸੀਗਾ ਸਾਡੇ ਐਕਸ-ਰੇ ਵਾਲਾ ਤੇ ਉਹ ਫਰੀਦਕੋਟ ਲੈ ਕੇ ਚਲੀ ਗਿਆ ਕੋਈ ਲਾਈਟ ਦਾ ਮਾਮਲਾ ਨਹੀਂ ਸੀ ਇੱਥੇ ਆਪਣੇ ਹਸਪਤਾਲ ਦੇ ਉੱਤੇ ਜਦੋਂ ਐਕਸ-ਰੇ ਕਰਨ ਆਇਆ ਸੀ ਉਹਦਾ ਐਕਸ-ਰੇ ਮਸ਼ੀਨ ਚੱਲਦੀ ਨਹੀਂ ਲਾਈਟ ਚਲੀ ਗਈ ਸੀਗੇ ਮੇਰੀ ਚਲਰੀ ਬਾਅਦ ਤਾਂ ਕਰਕੇ ਕੋਈ ਸ਼ਾਇਦ ਸਰ ਬੋਲ ਰਹੇ ਨਹੀਂ ਹੌਟ ਲਾਈਨ ਤਾਂ ਹੈ ਹੀ ਪਰ ਐਕਸ-ਰੇ ਹੋਇਆ ਨਹੀਂ ਬਸ ਹੁਣ ਆਪਾਂ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਦੱਸਦਾ ਪਾ ਪੇਸ਼ੈਂਟ ਦੀ ਹਾਲਤ ਕਿਦਾਂ ਦੀ ਲੱਗੀ ਪੇਸ਼ੈਂਟ ਠੀਕ ਸੀਗਾ ਤੋ ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ ਉਹ ਤਾਂ ਚੈੱਕ ਕਰਕੇ ਤੋੜੋ ਕਿਹਦੀ ਨਾਮ ਕੀ ਰਹਾ ਤਾਂ ਸਰੇਂਦਰਪਾਲ ਜੀ ਇਹਦਾ ਨਾਮ ਚਰਨਦਾਸ ਜੀ ਅਜੀ ਕੀ ਹੋਇਆ ਤੁਹਾਡੇ ਦੁਕਾਨ ਦੇ ਉੱਪਰ ਅਸੀਂ ਬੈਠੇ ਆਂ ਜੀ ਅਸੀਂ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ ਇੱਕ ਇੱਕ ਬੰਦਾ ਆਇਆ ਉਹਨੇ ਇੱਕ ਕਸਟਮਰਸ ਖੜਾ ਸੀ ਜੀ ਇਹ ਅੰਦਰ ਵੜਿਆ ਤੇ ਕਿਆ ਲੱਗਿਆ ਕਿ ਹੋਇਆ ਹੋਇਆ ਕੀ ਬਾਜੀ ਦੱਸੋ ਜਾ ਕੇ ਬਸ ਯੋ ਬੰਦਾ ਹੈ ਉਹ ਮੋਦੇ ਆਪਣਾ ਡੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ ਅੱਛਾ ਜੀ ਤੇ ਅਸੀਂ ਕਦੇ ਕਦੇ ਮਜ਼ਾਕ ਨਹੀਂ ਜਾਂਦਾ ਜੇ ਮੈਂ ਗੋਲੀ ਮਾਰਦੇ ਨਹੀਂ ਗੱਲਾਂ ਦੇ ਦਿਓ ਐ ਕਦੇ ਮਜ਼ਾਕ ਨਹੀਂ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ ਤਾਂ ਵੀ ਗੋਲੀ ਮਾਰ ਦੇਣੀ ਆ ਤੇ ਮੈਂ ਇੱਕਦਮ ਬਾਹਰ ਨੂੰ ਭੱਜਾਂ ਜੀ ਕੋਣੇ ਮੇਰੇ ਕੋਣੇ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ ਮੇਰਾ ਮੋਬਾਈਲ ਵੀ ਲੱਗਿਆ ਜੀ ਉਹ ਮੋਬਾਈਲ ਹਾਂ ਜੀ ਇਹੋ ਦਾ ਸੀ ਮੋਨਾ ਸੀ ਇਕੱਲਾ ਸੀ ਐਨੇਸ ਆਂਦਾ ਅਰਥੀ ਬੰਦਾ ਹੀ ਸਰਦਾਰ ਸੀ ਕੈਮਰਾ ਵਾਲਾ ਲੱਗੇ ਹੋਇਆ ਹਾਂਜੀ ਲੱਗਾ ਹੈ ਕਿਥੇ ਕਿਥੇ ਵਜੀ ਗੋਲੀਆਂ ਦੇ ਅੰਦੂਲ ਲੱਤਾਂ 'ਚ ਵਜੀ ਦੋ ਗੋਲੀਆਂ ਕੱਲਾ ਬੰਦਾ ਸੀ ਹਾਂ ਕੱਲਾ ਬੰਦਾ ਆਇਆ ਜੀ ਸਾਡੇ ਕੋਲ ਕੱਲਾ ਹੀ ਆਇਆ ਹਾਂਜੀ ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਆ ਪਤਾ ਨਹੀਂ ਜੀ ਕੀ ਗੱਡੀ ਖੜੀ ਸੀ ਕਿ ਕਿਸ ਚੱਕਰ ਜੀ ਗਈ